ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਅੱਜ ਗੱਲ ਕਰਾਂਗੇ ਇੱਕ ਨਵੇਂ ਰੌਲੇ ਦੀ। ਅੱਜ ਦੀ ਗੱਲ ਪੰਜਾਬੀ ਇੰਡਸਟਰੀ ਦੀ ਉਸ ਅਦਾਕਾਰਾ ਦੇ ਬਾਰੇ ਹੈ ਜੋ ਕਦੇ ਆਪਣੇ ਬੇਬਾਕ ਬੋਲਾਂ ਕਰਕੇ, ਕਦੇ ਆਪਣੀ ਬੇਬਾਕ ਜ਼ਿੰਦਗੀ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹੀ ਸੀ। ਇਹ ਚਿਹਰਾ ਹੈ ਗੁਰਲੀਨ ਚੋਪੜਾ ਦਾ, ਜਿਸ ਨੂੰ ਬੱਬੂ ਮਾਨ ਦੀ ਫਿਲਮ ਹਸ਼ਰ ਨੇ ਰਾਤੋਂ ਰਾਤ ਸ਼ੋਹਰਤ ਦੀਆਂ ਉਚਾਈਆਂ ਤੇ ਪਹੁੰਚਾ ਦਿੱਤਾ ਸੀ। ਪਰ ਦੋਸਤੋ, ਅੱਜ ਰੌਲਾ ਕਿਸ ਗੱਲ ਦਾ ਬਣਿਆ ਹੈ, ਜਾਣਦੇ ਹਾਂ ਵੀਡੀਓ ਵਿੱਚ। ਗੁਰਲੀਨ ਅਕਸਰ ਕਹਿੰਦੀ ਰਹੀ ਕਿ ਬਿਨਾਂ ਵਿਆਹ ਦੇ ਜ਼ਿੰਦਗੀ ਮੌਜਾਂ ਵਾਲੀ ਹੁੰਦੀ ਹੈ, ਪਰ ਕਹਿੰਦੇ ਨੇ ਨਾ, ਪਿਆਰ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਗੁਰਲੀਨ ਚੋਪੜਾ ਨੇ ਆਪਣੇ ਪੁਰਾਣੇ ਬਿਆਨਾਂ ਨੂੰ ਇੱਕ ਪਾਸੇ ਰੱਖ ਕੇ ਇੱਕ ਸਰਦਾਰ ਮੁੰਡੇ ਨਾਲ ਵਿਆਹ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜਿਵੇਂ ਹੀ ਵਿਆਹ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਆਈਆਂ, ਲੋਕਾਂ ਨੂੰ ਲੱਗਾ ਕਿ ਇੱਕ ਨਵਾਂ ਮੁੱਦਾ ਹੱਥ ਲੱਗ ਗਿਆ ਹੈ। ਕੁਝ ਲੋਕਾਂ ਨੇ ਵਧਾਈਆਂ ਦਿੱਤੀਆਂ, ਪਰ ਜ਼ਿਆਦਾਤਰ ਲੋਕਾਂ ਦਾ ਧਿਆਨ ਇਸੇ ਗੱਲ ਤੇ ਟਿਕ ਗਿਆ ਕਿ ਕੁੜੀ ਤੇ ਮੁੰਡੇ ਦੀ ਉਮਰ ਵਿੱਚ ਕਾਫੀ ਅੰਤਰ ਹੈ। ਦੋਸਤੋ, ਜਿਵੇਂ ਹੀ ਵੀਡੀਓਜ਼ ਵਾਇਰਲ ਹੋਈਆਂ, ਕੁਝ ਲੋਕਾਂ ਨੇ ਟਰੋਲਿੰਗ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਨਾ ਕੋਈ ਲਿਹਾਜ਼, ਨਾ ਕੋਈ ਸ਼ਰਮ, ਸਿੱਧਾ ਨਿਸ਼ਾਨਾ ਬਣਾਇਆ ਗਿਆ ਗੁਰਲੀਨ ਦੀ ਉਮਰ ਨੂੰ। ਲੋਕ ਕਹਿਣ ਲੱਗੇ, ਤੇਰੀ ਉਮਰ ਵੇਖ, ਮੁੰਡੇ ਦੀ ਉਮਰ ਵੇਖ, ਜ਼ਮੀਨ ਆਸਮਾਨ ਦਾ ਫਰਕ ਹੈ। ਗੱਲ ਇੱਥੋਂ ਤੱਕ ਪਹੁੰਚ ਗਈ, ਕੁਝ ਲੋਕਾਂ ਨੇ ਲਿਖ ਦਿੱਤਾ ਕਿ ਤੂੰ ਤਾਂ ਬੁੱਢੀ ਹੋ ਗਈ ਹੈ, ਉਹ ਹਜੇ ਜਵਾਕ ਹੈ, ਤੂੰ ਤਾਂ ਉਸਦੀ ਮਾਂ ਵਰਗੀ ਲੱਗਦੀ ਹੈ। ਸੱਚ ਦੱਸੋ ਦੋਸਤੋ, ਕੀ ਇਹ ਇਨਸਾਫ ਹੈ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਉੱਤੇ ਸਵਾਲ ਚੱਕਣਾ, ਸਿਰਫ ਉਮਰ ਦੇ ਪੈਮਾਨੇ ਤੇ ਬੋਲਣਾ ਠੀਕ ਹੈ? ਜੇ ਦੋ ਇਨਸਾਨ ਆਪਣੀ ਮਰਜ਼ੀ ਨਾਲ ਇਕੱਠੇ ਹੋ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਨ, ਤਾਂ ਕਿਸੇ ਨੂੰ ਕੀ ਹੱਕ ਬਣਦਾ ਹੈ ਉਹਨਾਂ ਬਾਰੇ ਮਾੜੇ ਚੰਗੇ ਬੋਲ ਬੋਲੇ ਜਾਣ? ਇਸ ਟਰੋਲਿੰਗ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਕਿ ਸੋਸ਼ਲ ਮੀਡੀਆ ਤੇ ਕਈਆਂ ਦੀਆਂ ਜ਼ੁਬਾਨਾਂ ਕਾਬੂ ਤੋਂ ਬਾਹਰ ਹਨ। ਪਰ ਇਸ ਵਾਰ ਗੁਰਲੀਨ ਚੋਪੜਾ ਨੇ ਚੁੱਪ ਰਹਿਣਾ ਠੀਕ ਨਾ ਸਮਝਿਆ। ਟਰੋਲਰਾਂ ਦੀਆਂ ਗੱਲਾਂ ਸੁਣ ਕੇ ਗੁਰਲੀਨ ਦਾ ਸਬਰ ਟੁੱਟ ਗਿਆ। ਉਸਨੇ ਇੰਸਟਾਗ੍ਰਾਮ ਤੇ ਧੜਾਧੜ ਸਟੋਰੀਆਂ ਪਾ ਕੇ ਪੂਰੀ ਦੁਨੀਆ ਨੂੰ ਕਰਾਰਾ ਜਵਾਬ ਦਿੱਤਾ। ਗੁਰਲੀਨ ਨੇ ਸਾਫ਼ ਕਿਹਾ, ਮੈਨੂੰ ਟਰੋਲਰਾਂ ਦੀ ਰਤਾ ਪਰਵਾਹ ਨਹੀਂ, ਜੋ ਮਰਜ਼ੀ ਬੋਲੋ, ਮੇਰੀ ਸਿਹਤ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਪੈਂਦਾ। ਗੁੱਸੇ ਵਿੱਚ ਉਸਨੇ ਕਿਹਾ, ਇਹ ਮੇਰੀ ਜ਼ਿੰਦਗੀ ਹੈ, ਮੈਂ ਜਿਸ ਦੇ ਨਾਲ ਮਰਜ਼ੀ ਵਿਆਹ ਕਰਾਂ, ਤੁਹਾਨੂੰ ਕੀ ਤਕਲੀਫ਼ ਹੈ? ਟਰੋਲਰਾਂ ਲਈ ਇੱਕ ਸਵਾਲ ਵੀ ਛੱਡਿਆ, ਜੇ ਦੋ ਲੋਕ ਆਪਸ ਵਿੱਚ ਰਹਿਣਾ ਚਾਹੁੰਦੇ ਹਨ ਤਾਂ ਉਸਦੇ ਵਿੱਚ ਦਖਲ ਦੇਣ ਵਾਲੇ ਤੁਸੀਂ ਕੌਣ ਹੁੰਦੇ ਹੋ? ਅੰਤ ਵਿੱਚ ਉਸਨੇ ਟਰੋਲਰਾਂ ਨੂੰ ਇੱਕ ਤਿੱਖੀ ਤੇ ਤੰਜ਼ ਭਰੀ ਦੁਆ ਦਿੱਤੀ, ਵਾਹਿਗੁਰੂ ਤੁਹਾਨੂੰ ਸਮਝ ਬਖਸ਼ੇ। ਗੁਰਲੀਨ ਚੋਪੜਾ ਦੇ ਇਸ ਜਵਾਬ ਨੇ ਬਹੁਤ ਸਾਰੇ ਲੋਕ ਪੁੱਛਣ ਲਈ ਮਜਬੂਰ ਕਰ ਦਿੱਤਾ ਕਿ ਜੋ ਹਰ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਆਪਣੀ ਰਾਏ ਥੋਪਣਾ ਆਪਣਾ ਹੱਕ ਸਮਝਦੇ ਹਨ। ਹੁਣ ਤੁਸੀਂ ਦੱਸੋ ਕਿ ਗੁਰਲੀਨ ਨੇ ਟਰੋਲਰਾਂ ਨੂੰ ਸਹੀ ਸਬਕ ਸਿਖਾਇਆ ਜਾਂ ਫਿਰ ਉਸਨੂੰ ਚੁੱਪ ਰਹਿ ਕੇ ਸਾਰਾ ਮਾਮਲਾ ਠੰਡਾ ਹੋ ਜਾਣ ਦੇਣਾ ਚਾਹੀਦਾ ਸੀ? ਆਪਣੇ ਕੀਮਤੀ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।